ਤਿੱਬਤ ਤੋਂ ਇਸ ਵੇਲੇ ਦੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ, ਜਿੱਥੇ ਭੂਚਾਲ ਨੇ, ਜੀ ਹਾਂ, ਹਰ ਪਾਸੇ ਤਬਾਹੀ ਮਚਾ ਦਿੱਤੀ। ਤਿੱਬਤ ਦੇ ਕਈ ਇਲਾਕਿਆਂ ਦੇ ਵਿੱਚ ਤੇਜ਼ ਝਟਕੇ ਭੂਚਾਲ ਦੇ ਮਹਿਸੂਸ ਕੀਤੇ ਗਏ, ਜਿਸ ਤੋਂ ਬਾਅਦ ਹਰ ਪਾਸੇ ਹਾਹਾਕਾਰ ਤੇ ਜਿਹੜੀ ਤਬਾਹੀ ਦਿਖਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਸੜਕਾਂ ਨੇ, ਪਹਾੜ ਨੇ, ਉਹਨਾਂ ਦਾ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਨੇ, ਬੁਰੀ ਤਰ੍ਹਾਂ ਹਾਲ ਹੋ ਚੁੱਕਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ 6.8 ਤੀਬਰਤਾ ਦੇ ਨਾਲ ਜਿਹੜਾ ਭੂਚਾਲ ਹੈ ਉਹ ਰੈਕਟਰ ਪੈਮਾਨੇ ਤੇ ਜਿਹੜਾ ਕਿ ਦਰਜ ਕੀਤਾ ਗਿਆ। ਕਾਫੀ ਜਿਹੜਾ ਕਿ ਤੇਜ਼ ਝਟਕਿਆਂ ਵਾਲਾ ਭੂਚਾਲ ਦੱਸਿਆ ਗਿਆ, ਜਿਸ ਤੋਂ ਬਾਅਦ ਤਿੱਬਤ ਦੇ ਵਿੱਚ ਜਿਹੜੀ ਕਿ ਤਬਾਹੀ ਹਰ ਪਾਸੇ ਦੇਖਣ ਨੂੰ ਮਿਲੀ। 53 ਲੋਕਾਂ ਦੀ ਮੌਤ ਦੀ ਖਬਰ ਮਿਲ ਰਹੀ ਹੈ ਇਸ ਭੂਚਾਲ ਦੇ ਕਾਰਨ। ਕਈ ਲੋਕਾਂ ਦੇ ਮਲਬੇ ਹੇਠਾਂ ਦੱਬੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਉੱਥੇ 62 ਲੋਕਾਂ ਦੀ ਜਿਹੜੀ ਕਿ ਜ਼ਖਮੀ ਹੋਣ ਦੀ ਖਬਰ ਮਿਲ ਰਹੀ ਹੈ। ਦੱਸ ਦਈਏ ਕਿ ਅੱਜ ਸਵੇਰੇ ਮੰਗਲਵਾਰ 9:05 ਦੇ ਕਰੀਬ ਭੂਚਾਲ ਦੇ ਤੇਜ਼ ਝਟਕੇ ਤਿੱਬਤ ਦੇ ਕਈ ਇਲਾਕਿਆਂ ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਨੇ ਪੂਰੇ ਤਿੱਬਤ ਨੂੰ ਹਿਲਾ ਸੁੱਟਿਆ। ਤੁਹਾਨੂੰ ਦੱਸ ਦਈਏ ਕਿ 9 ਵੱਜ ਕੇ ਸਵੇਰੇ 5 ਮਿੰਟ ਤੇ ਭੂਚਾਲ ਜਿਹੜਾ ਤਿੱਬਤ ਦੇ ਇਲਾਕਿਆਂ ਦੇ ਵਿੱਚ ਆਇਆ, ਜਿੱਥੇ ਇਸ ਨੂੰ 6.8 ਦੀ ਰੈਕਟਰ ਪੈਮਾਨੇ ਤੇ ਤੀਬਰਤਾ ਜਿਹੜੀ ਹੈ ਉਹ ਮਾਪੀ ਗਈ ਹੈ। ਚੀਨ ਦੇ ਸਰਕਾਰੀ ਮੀਡੀਆ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਤਿੱਬਤ ਦੇ ਸ਼ਿਜੋਂਗ ਸ਼ਹਿਰ ਦੀ ਡਿੰਗਰੀ ਕਾਉਂਟੀ 'ਚ 6.8 ਤੀਬਰਤਾ ਵਾਲੇ ਭੂਚਾਲ 'ਚ 53 ਲੋਕਾਂ ਦੀ ਮੌਤ ਜਿਹੜੀ ਹੋ ਗਈ ਹੈ ਤੇ 62 ਲੋਕੀ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਕਈ ਲੋਕਾਂ ਦੇ ਮਲਬੇ ਹੇਠਾਂ ਦੱਬੇ ਹੋਣ ਦੀ ਜਿਹੜੀ ਖਦਸ਼ਾ ਜਤਾਈ ਜਾ ਰਹੀ ਹੈ। ਉੱਥੇ ਹੀ ਪ੍ਰਸ਼ਾਸਨ ਵੱਲੋਂ ਹੁਣ ਜਿਹੜਾ ਬਚਾਅ ਕਾਰਜ ਜਾਰੀ ਹੋ ਗਿਆ ਤੇ ਰੈਸਕਿਊ ਕੀਤਾ ਜਾ ਰਿਹਾ ਹਰ ਪਾਸੇ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਭੂਚਾਲ ਦਾ ਕੇਂਦਰ 28.5 ਡਿਗਰੀ ਉੱਤਰੀ ਅਕਸ਼ਾਂਸ਼ ਅਤੇ 87.45 ਡਿਗਰੀ ਪੂਰਬੀ ਦੇਸ਼ਾਂਤਰ ਤੇ 10 ਕਿਲੋਮੀਟਰ ਦੀ ਡੂੰਘਾਈ ਉੱਤੇ ਸੀ। ਇਸ ਤੋਂ ਪਹਿਲਾਂ ਰਾਸ਼ਟਰੀ ਭੂਚਾਲ ਵਿਗਿਆਨ ਕੇਂਦਰ ਨੇ ਕਿਹਾ ਹੈ ਕਿ ਤਿੱਬਤ ਖੇਤਰ ਦੇ ਸ਼ਿੰਜੋਂਗ 'ਚ ਮੰਗਲਵਾਰ ਸਵੇਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਜਾ ਰਹੇ ਹਨ। ਇੱਥੇ ਸਵੇਰੇ 6:30 ਵਜੇ 10 ਕਿਲੋਮੀਟਰ ਦੀ ਡੂੰਘਾਈ ਤੇ 7.1 ਦੀ ਤੀਬਰਤਾ ਵਾਲਾ ਭੂਚਾਲ ਆਇਆ। ਇਸ ਤੋਂ ਬਾਅਦ 7:02 ਤੇ 4.7 ਤੀਬਰਤਾ ਦੇ ਭੂਚਾਲ ਤੇ 7:07 ਤੇ 4.9 ਤੀਬਰਤਾ ਵਾਲਾ ਭੂਚਾਲ ਤੇ 7:13 ਉੱਤੇ ਜਿਹੜਾ ਕਿ 5 ਤੀਬਰਤਾ ਦੇ ਭੂਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਤੇ ਲਗਾਤਾਰ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਦਿੱਤੀ ਜਾ ਰਹੀ ਸੀ ਕਿ ਬਾਰ-ਬਾਰ ਝਟਕੇ ਮਹਿਸੂਸ ਹੋ ਰਹੇ ਨੇ, ਇਸ ਕਾਰਨ ਲੋਕ ਆਪਣੇ ਘਰ ਛੱਡ ਕੇ ਖੁੱਲੀਆਂ ਥਾਵਾਂ ਤੇ ਚਲੇ ਗਏ ਸੀ। ਪਰ ਉੱਥੇ ਹੀ ਜਦੋਂ ਇਹ ਫਿਰ ਜਿਹੜਾ ਭੂਚਾਲ ਦਾ ਝਟਕਾ ਮਹਿਸੂਸ ਕੀਤਾ ਗਿਆ, ਉਸ ਦੇ ਬਾਅਦ ਜਿਹੜੀ ਹਰ ਪਾਸੇ ਹਾਹਾਕਾਰ ਮਚ ਗਈ ਤੇ ਕਾਫੀ ਪ੍ਰਭਾਵਿਤ ਹੋਇਆ ਤਿੱਬਤ ਇਸ ਭੂਚਾਲ ਦੇ ਝਟਕਿਆਂ ਤੋਂ।
ਉੱਥੇ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਵੀ ਇਸ ਭੂਚਾਲ ਦੇ ਜਿਹੜੇ ਝਟਕੇ ਮਹਿਸੂਸ ਕੀਤੇ ਗਏ। ਤਿੱਬਤ ਦੇ ਨਾਲ ਲੱਗਦੀ ਸੀਮਾ ਦੇ ਜਿੰਨੇ ਵੀ ਭਾਰਤ ਦੇ ਰਾਜ ਨੇ, ਉਹਨਾਂ ਵਿੱਚ ਇਸ ਦੇ ਜਿਹੜੇ ਭੂਚਾਲ ਦੇ ਝਟਕੇ ਉਹ ਵੀ ਮਹਿਸੂਸ ਕੀਤੇ ਗਏ। ਭਾਰਤ ਦੇ ਕਈ ਰਾਜਾਂ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਬਿਹਾਰ ਇਸ ਤੋਂ ਸਭ ਤੋਂ ਵੱਧ ਪ੍ਰਭਾਵਿਤ ਰਾਜ ਦੱਸਿਆ ਜਾ ਰਿਹਾ। ਇਸ ਤੋਂ ਇਲਾਵਾ ਆਸਾਮ, ਸਿੱਕਮ ਅਤੇ ਪੱਛਮੀ ਬੰਗਾਲ ਦੇ ਕੁਝ ਹਿੱਸਿਆਂ 'ਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਨਾਰਥ ਈਸਟ ਇਲਾਕਿਆਂ 'ਚ, ਕਿਉਂਕਿ ਤਿੱਬਤ ਜਿਹੜਾ ਹੈ ਕਿ ਉਹ ਨਾਰਥ ਈਸਟ ਇਲਾਕੇ ਵਿੱਚ ਪੈਂਦਾ, ਭਾਰਤ ਦੇ ਜਿਹੜੇ ਨਾਰਥ ਈਸਟ ਇਲਾਕੇ ਦੇ ਰਾਜ ਨੇ ਉਹਨਾਂ 'ਚ ਵੀ ਇਸ ਭੂਚਾਲ ਦੇ ਜਿਹੜੇ ਝਟਕੇ ਮਹਿਸੂਸ ਕੀਤੇ ਗਏ। ਇਸ ਦੌਰਾਨ ਜਿਹੜੇ ਲੋਕੀ ਸੀ ਉਹ ਘਰਾਂ ਤੋਂ ਬਾਹਰ ਆ ਗਏ ਤੇ USGS ਭੂਚਾਲ ਵਿਗਿਆਨ ਦੇ ਅਨੁਸਾਰ ਭੂਚਾਲ ਦਾ ਕੇਂਦਰ ਲੂਬੋਚੋ ਤੋਂ 93 ਕਿਲੋਮੀਟਰ ਉੱਤਰ ਪੂਰਬ ਵਿੱਚ ਸੀ, ਜੋ ਤਿੱਬਤ 'ਚ ਸੀ।